ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
9 ਕਿਲੋਮੀਟਰ ਆਪਾਂ ਨੂੰ ਰਾਮਪੁਰਾ ਸ਼ਹਿਰ ਆ, 7 ਕਿਲੋਮੀਟਰ ਤਪਾ। ਨੇੜੇ ਦੇ ਪਿੰਡ ਬੱਲੋ, ਬਦਿਆਲਾ, ਕੜੈਲਾ, ਕੜੈਲੀ।
ਮੋਬਾਈਲ ਨੰਬਰ ਬੋਲ।
76965, 98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਵੀਰੇ?
ਇਹ ਬਸ ਆ 10-15 ਮਿੰਟ ਹੋਏ ਪਹਿਲਾਂ ਆਉਣ ਤੋਂ ਸੂਈ ਹੈ ਇਹ।
ਠੀਕ ਆ ਬਾਈ। ਬੱਚਾ ਕੀ ਦੇਤਾ?
ਹਾਂ, ਹਜੇ ਜੇਰ ਪੈਣੀ ਬਾਕੀ ਆ, ਮਗਰ ਵੱਛੀ ਤੇ ਬਹੁਤ ਕੁਆਲਿਟੀ ਦੀ ਆ।
ਵੱਛੀ ਬੜੀ ਚੰਗੀ ਆ ਨਾ।
ਸੀਮਨ 6 ਲੱਗਿਆ ਹੋਇਆ ਸੀ ਬੰਦੇ ਨੇ, ਜਿਵੇਂ ਦੱਸਿਆ ਆਪਾਂ ਨੂੰ ਉਵੇਂ ਵੱਛੀ ਦਿੱਤੀ ਆ।
ਠੀਕ ਆ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ।
ਇਹ ਜੱਗ ਬੁੱਲ ਦੀ ਆ,
ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ।
ਇਹ ਜੱਗ ਬੁੱਲ ਦੀ ਆ ਗਈ ਬਾਈ, ਜਿਵੇਂ ਬੰਦੇ ਨੇ ਆਪਣਾ ਰਿਕਾਰਡ ਦੱਸਿਆ।
ਓਕੇ ਬਾਈ। ਤੇ ਜੇਰ ਬਸ ਥੋੜੇ ਟਾਈਮ ਤਾਈਂ ਪੈ ਜੂ ਹਨਾ।
ਤੇ ਲੇਵਾ ਦਿਖਾ ਦੇ ਡਾਕਟਰ, ਜਿੱਡੀ ਆਪ ਆ ਓਡਾ ਲੇਵਾ।
ਬਾਈ ਮੈਂ ਕਹਿੰਦਾ ਕਿਆ ਬਾਤ ਹੈ ਹਨਾ। ਫੜੀ ਪੂਛ ਮਾੜੀ ਜੀ, ਮਾੜੀ ਪੂਛ ਫੜ ਲਾ, ਲੇਵਾ ਟਕਾ ਕੇ ਦਿਖਾਉਂਦੇ ਲੈ। ਕਿਆ ਬਾਤ ਆ ਬਾਈ, ਪੰਡ ਵਾਲਾ ਲੇਵਾ ਕਿ ਨਹੀਂ?
ਪੰਡ ਵਾਲਾ ਜੀ, ਪੰਡ ਵਾਲਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਈ ਡਾਕਟਰ ਵਾਲਾ ਅੰਦਾਜ਼ਾ ਲਾ ਲਿਆ ਅਗਲਾ, ਆਪਾਂ ਨੂੰ ਮਾਲਕ ਨੇ ਦੱਸਿਆ 23-24 ਕਿਲੋ ਭਲੂਣ ਦਾ।
ਸਹੀ ਆ। ਓਕੇ ਬਾਈ,
ਬਾਕੀ ਅਗਲਾ ਵਾਲਾ ਬਈ ਜੱਜਮੈਂਟ ਲਾ ਲਿਆ, ਅੰਦਾਜ਼ਾ ਲਾ ਲਿਆ ਵੀ ਮੈਂ ਕਿੰਨਾ ਚੋਲੂੰਗਾ ਦੁੱਧ ਅਗਲੀ ਦੀ ਕੇਅਰ ਦਾ।
ਸਹੀ ਗੱਲ ਆ, ਕੇਅਰ ਦਾ ਸਹੀ ਗੱਲ ਆ।
ਹਾਂ, ਜਿਹੜਾ ਹੁਣ ਸਾਹਮਣੇ ਅੰਦਾਜ਼ਾ ਤੂੰ ਇਹ ਦਿਖਾ ਦੇ, ਇੱਧਰ ਹੋ ਕੇ ਦਿਖਾ ਦੇ। ਤੇ ਲੇਵਾ ਤਾਂ ਜਿੱਡੀ ਆ ਓਡਾ ਲਈ ਫਿਰਦੀ ਆ,
ਓਡਾ ਲਈ ਫਿਰਦੀ ਆ ਲੈ ਕਰਮ ਵਾਲੀ, ਕਿਆ ਬਾਤ ਆ ਬਈ। ਮਗਰ ਮੂਹਰਲਾ ਲੇਵਾ ਉਹਨਾਂ ਵੱਟ ਤੋਂ ਅੱਗੇ ਆ, ਉਹਨਾਂ ਪਿੱਛੇ ਆ ਹਨਾ।
ਉਹਨਾਂ ਪਿੱਛੇ ਆ।
ਤੇ ਪੀੜੀ ਦੇ ਤੇ ਥਣ ਦੇਖੋ ਲੈ, ਕੱਲਾ ਕੱਲਾ ਥਣ ਨਾ ਪੂਰੀ ਵਿੱਥੀ ਤੇ ਥਣ ਲੱਗਿਆ।
ਦੁੱਧ ਤਾਂ 30 ਕਿਲੋ ਵਾਲਾ ਨਹੀਂ ਵੱਛੀ ਨੂੰ ਕੋਈ, ਜਿਵੇਂ ਅੱਜ ਦੀ ਹਿਸਾਬ ਨਾਲ ਜੱਜਮੈਂਟ ਆ।
ਵੱਡੀ ਨਾੜ ਦੇਖੋ ਦੁੱਧ ਵਾਲੀ ਇੱਕ ਨੰਬਰ ਆ। ਫੇਸ ਦੀ ਬਿਊਟੀ ਕਮਾਲ, ਸੂਈ ਸਵਾਈ, ਬੱਚਾ ਵੀ ਵੱਛੀ ਦੇਤੀ ਬਈ, ਵੱਛੀ ਵੀ ਬਹੁਤ ਚੰਗੀ ਆ।
ਇਹ ਤਾਂ ਅੱਜ ਮੈਂ ਇਹ ਮੌਸਮ ਜਿਹਾ ਖਰਾਬ ਆ, ਨਵਾਈ ਧਵਾਈ ਨਹੀਂ ਗਈ ਬੈੜ।
ਠੀਕ ਆ, ਮਾੜੀ ਤੋਰ ਦੇ ਬਾਈ।
ਹਾਂ, ਤੋਰ ਦਿੰਦੇ, ਅੰਦਰ ਹੀ ਤੋਰ ਦਿੰਦੇ ਆ।
ਮੀਂਹ ਪਈ ਜਾਂਦਾ ਉਹਦਾ ਕਰਕੇ ਬਾਈ ਕਹਿੰਦਾ ਨਮਾਈ ਧਮਾਈ ਨਹੀਂ ਗਈ। ਜਦੋਂ ਇਹਦੇ ਮੰਨ ਕੇ ਚੱਲ ਨਮਾਈ ਧਮਾਈ ਗਈ, ਦੁੱਗਣੀ ਚਮਕ ਬਣ ਜਾਣੀ ਹੈ ਕਿ ਨਹੀਂ ਬਾਈ?
ਦੁੱਗਣੀ ਬਈ। ਤੇ ਲੇਵਾ ਹੁਣ ਦਿਖਾ ਦੇ ਡਾਕਟਰ, ਅੰਦਰ ਅੰਦਰ ਹੀ ਤੋਰਾਂਗੇ ਆਪਾਂ ਗਾਂ ਨੂੰ।
ਸਹੀ ਗੱਲ ਆ ਬਾਈ। ਲੈ ਬਾਈ ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਤੋਰਾ ਹੀ ਦੱਸਦਾ ਲੇਵਾ ਤਾਂ ਕਿ ਨਹੀਂ?
ਲੇਵਾ ਦਿਖਾ ਦੇ ਲੈ।
ਪੂਰਾ ਪੰਡ ਵਾਲਾ ਲੇਵਾ।
ਹਾਂ, ਬੈਠੇ ਨੇ ਡਾਕਟਰ, ਬੈਠੀ ਨਹੀਂ ਵਹਿ ਰਿਹਾ, ਤਾਂ ਹੀ ਜੇਰ ਨਹੀਂ ਤੁਰੀ ਅਜੇ, ਤੇ ਬੈਠੀ ਨਹੀਂ ਅਜੇ ਕਰਮਾਂ ਵਾਲੀ, ਬੈਠੇ ਜਾਂਦੇ ਨੇ ਵਿਚਾਰੀ ਦੋ ਨਾਲ।
ਇੱਧਰ ਮੀਂਹ ਪਈ ਜਾਂਦਾ ਬਾਹਰ ਨਹੀਂ ਤਾਂ। ਠੀਕ ਆ ਬਾਈ।
ਇਹ 4-5 ਕਿਲੋ ਬੋਲਾ ਕਰਤਾ।
ਠੀਕ ਆ ਬਾਈ।
ਹਾਂ
ਮੌਸਮ ਖਰਾਬ ਆ, ਇੱਧਰ ਮੀਂਹ ਪਈ ਜਾਂਦਾ ਦੇਖੋ ਬਾਈ। ਨਹੀਂ ਖੁੱਲੇ ਜੇ ਥਾਂ ਤੋਰ ਕੇ ਦਿਖਾਉਂਦੇ, ਕੋਈ ਚੱਕਰ ਨਹੀਂ। ਤੇ ਮੁੱਲ ਕੀ ਹੋਊਗਾ ਜਾਇਜ਼?
ਡਾਕਟਰ ਦੇਖੋ, ਮੁੱਲ ਕਰਾਉਣਾ ਤਾਂ ਬੰਦਾ ਇਹਦਾ ਕਰਾ ਲੇ 85, ਕਰਾ ਲੇ 90, ਇਹਦਾ 75,000 ਦੀ ਵੈੜ ਦੇਣੀ ਅੱਜ।
ਠੀਕ ਆ। 75,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਇਹ ਵੀ ਮੌਸਮ ਖਰਾਬ ਅੱਜ ਤਾਂ ਕਰਕੇ ਚਲ ਬੰਨਣੀ ਜਗ੍ਹਾ ਤੰਗ ਆ, ਨਹੀਂ ਬੈਠ ਤਾਂ 85-90 ਹਜ਼ਾਰ ਦੀ ਕੋਈ ਆ।
ਸਹੀ ਆ ਬਾਈ, ਸਹੀ ਗੱਲ ਆ ਬਾਈ। ਮੁੱਲ ਯਾਰ ਜਮਾ ਜਾਇਜ਼ ਆ ਹਨਾ।
ਮੁੱਲ ਤਾਂ ਬਈ ਦਿੰਦਾ ਹੀ ਨਹੀਂ ਆਪਾਂ ਕੋਈ।
ਸਹੀ ਗੱਲ ਆ।
ਮਗਰ ਬੱਚਾ ਬਹੁਤ ਚੰਗਾ, ਮਗਰ ਵੱਛੀ ਆ ਗਈ।
ਵੱਛੀ ਆ ਗਈ ਹਨਾ, ਆਹ ਮੁੱਲ ਨਹੀਂ ਮਿਲਣਾ ਬਾਈ ਦੀ ਗੱਲ ਸਹੀ ਆ। ਬਾਕੀ ਧਾਰਾਂ ਬਾਈ ਮਾਰ ਕੇ ਦਿਖਾਣਾ ਬਾਈ, ਧਾਰਾਂ ਮਾਰ।
ਹਾਂ, ਧਾਰਾਂ ਮਾਰ ਦਿੰਨੇ ਆ, ਧਾਰਾਂ ਠੰਡੀ ਸੀਲ ਆ।
ਹਾਂ, ਸੂਏ ਸਵਾਈ ਆ, ਪੰਡ ਵਾਲਾ ਲੇਵਾ, ਬੱਚਾ ਵੀ ਮਗਰ ਵੱਛੀ, ਦੋ ਨਗ ਮਿਲਣੇ ਆ ਬਾਈ।
ਦੋ ਨਾਗ ਬਈ ਦੁੱਧ ਤਾਂ ਬਈ ਚਾਹੇ 30 ਕਿਲੋ ਦੇ ਦੇ ਵੱਛੀ, ਐ ਨਹੀਂ ਪਤਾ, ਪਰ ਆਪਾਂ ਗਾਰੰਟੀ ਨਹੀਂ ਲੈਂਦੇ ਡਾਕਟਰ।
ਸਹੀ ਆ ਬਾਈ।
ਆਪਣੀ ਲਈ ਵੀ ਹੁੰਦੀ ਆ।
ਬਾਕੀ ਯਾਰ ਆਇਆ ਸੇਵਾ ਤੇ ਡਿਪੈਂਡ ਆ ਹਨਾ।
ਦੁੱਧ ਹੁੰਦਾ ਕੇਰ ਦਾ, ਠੰਡੀ ਆ, ਲੈ ਨਿਆਣੇ ਨੂੰ ਕੁਛ ਨਹੀਂ ਕਹਿੰਦੀ।
ਸਹੀ ਆ।
ਉਹ ਕੋਈ ਦਿੱਕਤ ਨਹੀਂ ਵੱਛੀ ਨੂੰ।
ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਦਿੱਕਤ ਹੀ ਨਹੀਂ ਬਾਈ। ਲੈ ਧਾਰਾਂ ਦਿਖਾ ਦੇ ਦੋ ਦੋ। ਵੀ ਆਨਲਾਈਨ ਵਾਲਾ ਬੰਦਾ ਹੁੰਦਾ ਕੋਈ, ਥੱਲੇ ਤਾਂ ਇੱਕ ਨੰਬਰ ਆ ਬਾਈ ਯਾਰ। ਹੋਰ ਸਾਰੀ ਆਪਦਾ ਦੇਖ ਲੈ।
ਚਵਾਈ ਵਾਲੀ।
ਤੇ ਚੀਪਾਂ ਹੀ ਮਾਰਦੀ ਆ।
ਬੜੀ ਚੰਗੀ ਜਮਾਂ ਚੀਪਾਂ ਮਾਰਦੀ ਆ।
ਹੈ।
ਅਜੇ ਤਾਂ ਯਾਰ ਇੱਕ ਦੋ ਚਵਾਈਆਂ ਹੋ ਗਈਆਂ, ਨਿਖਰਨਾ ਵੱਛੀ ਨੇ ਹਨਾ। ਲੈ ਇੱਕ ਨੰਬਰ ਚੋਂ ਨਾ ਉਤਰਿਆ ਹੀ ਲੈ।
ਹਾਂ ਬਾਈ ਹਾਂ, ਲੈ।
ਲੈ।
ਕੱਟਾ ਪੀਲਾ ਬੋਲਾ ਮਾਰਦੀ
ਜਮਾਂ ਹਜੇ ਤਾਂ ਬਈ ਚਵਾਈਆਂ ਨਾਲ ਸਾਫ਼ ਹੋਣੀਆਂ, ਇੱਕ ਦੋ ਚਵਾਈਆਂ ਹੋ ਗਈਆਂ ਨਾ।
ਲੈ।
ਲੈ ਕਿਆ ਬਾਤ ਆ।
ਧਾਰਾਂ ਦਾ ਬਾਈ ਇੱਕ ਨੰਬਰ ਆ, ਉੱਤੋਂ ਸਾਰੇ ਹੇਠੋਂ ਅਗਲਾ ਆਪ ਦੇਖ ਲੈ। ਜੇ ਕਿਸੇ ਬੰਦੇ ਨੇ ਆਨਲਾਈਨ ਹੀ ਮੰਗਾਉਣੀ ਆ, ਥੱਲਿਓਂ ਗੰਢ ਨਾੜ ਦੀ ਭੂਰ ਛਿੱਟੇ ਦੀ ਗਾਰੰਟੀ ਹੋਊ, ਉੱਤੋਂ ਆ ਦੇਖ ਲਿਆ ਦੀ ਬਾਈ।
ਸਹੀ ਗੱਲ ਆ ਬਾਈ। ਨਿਆਣਾ ਖੋਲ ਦੇ ਬਾਈ।
ਨਿਆਣਾ ਖੋਲ ਦਿੰਦੇ।
ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਦਿੱਤੀ ਆ ਕਰਮਾਂ ਨੇ, ਬਾਈ ਨੇ ਸੀਮਨ ਵੀ ਚੰਗਾ ਦੱਸਿਆ, ਠੀਕ ਹੈ ਕਿ ਨਹੀਂ? ਅਡਰ ਕਮਾਲ ਆ, ਬਹੁਤ ਸੋਹਣਾ ਅਡਰ ਕਰਮਾਂ ਵਾਲੀ ਦਾ, ਪੂਰਾ ਪੰਡ ਵਾਲਾ ਲੇਵਾ।
ਬਾਈ ਜੇ ਮੌਸਮ ਜਿਹਾ ਸਾਫ਼ ਹੁੰਦਾ, ਆਪਣੇ ਬੰਨਣ ਨੂੰ ਜਗ੍ਹਾ ਤੰਗ ਆ, ਫਿਰ ਤਾਂ ਮੈਂ 85 90 ਦੀ ਵੇਚਦਾ, ਗੱਲ ਸਿੱਧੀ ਆ।
ਸਹੀ।
ਜੇ ਅੱਜ ਦਿਨ ਖੜ ਗਈ, ਫੇਰ ਆਪਾਂ ਤੈਨੂੰ ਪਤਾ ਹੀ ਆ, ਆਪਣੀ ਤਾਂ ਖੜਦੀ ਨਹੀਂ, ਮੈਂ ਪਹਿਲੇ ਫੋਨ ਤੇ ਵਿਕਣ ਵਾਲੀ ਆ ਭਾਅ ਨਹੀਂ ਮਿਲਦੇ ਜਰਸੀਆਂ ਦੇ ਬਾਈ।
ਬਾਈ ਆਹ ਭਾਅ ਕਿੱਥੋਂ ਮਿਲਦੇ ਆ? ਆਹ ਭਾਅ ਨਹੀਂ ਮਿਲਦੇ ਬਾਈ। ਤੇ ਬਿਊਟੀ ਚੈੱਕ ਕਰੋ, ਫੇਸ ਦਿਖਾਉਂਦੇ ਆ। ਲੈ ਫੇਸ ਦਿਖਾ ਦਿਓ ਇਹਨੂੰ ਕਰਕੇ, ਕੋਈ ਛੋਟੀ ਨਹੀਂ ਹੈਗੀ ਹਨਾ ਇਹ। ਕੱਦ ਵਾਲੀ ਵਹਿੜ ਆ।
ਨਾ ਬਾਈ ਨਾ, ਕੋਈ ਐ ਟੁੱਟੀ ਭੱਜੀ ਜੀ ਨਹੀਂ ਜਾਣ ਵਾਲੀ ਆ, ਕੋਈ ਸੂਆ ਨਹੀਂ ਮੰਨਿਆ ਵਹਿੜ ਨੇ।
ਸਹੀ ਆ। ਅੱਗੇ ਆ ਗਈ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ ਜੀ?
ਦੂਜਾ ਸੂਆ ਡਾਕਟਰ ਇਹ ਵੀ।
ਕਿੰਨੇ ਕੁ ਦਿਨ ਲਊ?
ਇਹਦੇ ਬਈ ਪਏ ਆ 5 ਤੋਂ 6 ਦਿਨ ਬਾਕੀ।
5 ਤੋਂ 6 ਦਿਨ। ਕਿੰਨਾ
ਲੇਵਾ ਇਹਨੇ ਵੀ ਆਹੀ ਚੀਜ਼ ਬਣਾਉਣਾ, ਇਹ ਦੋਨੇ ਫਾਰਮ ਚੋਂ ਲਈਆਂ ਵੱਛੀਆਂ ਇਹ।
ਠੀਕ ਆ ਬਾਈ।
ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ?
ਇਹਦਾ ਰਿਕਾਰਡ ਬਾਈ 22 ਕਿਲੋ ਦਾ।
ਓਕੇ ਬਾਈ।
ਹਾਂ।
ਕੱਲੀ ਕੱਚੀ ਕੱਚੀ ਆ।
ਕੱਚੀ ਕੱਚੀ ਆ ਜੇ ਬਾਈ, ਮੁੱਲ ਵੀ ਕੱਚੀਆਂ ਵਾਲਾ ਹੋਊਗਾ ਅੱਜ।
ਢਿੱਲਾਂ ਦੇਖੋ। ਲੈ।
ਵੱਡੀ ਵਜਨ ਵਾਲੀ ਫੁੱਲ।
ਸਫਾਈ ਦੇਖੋ
ਉੱਤੋਂ ਛੋਟੀ ਨਹੀਂ ਹੈਗੀ ਕੋਈ ਵੱਡੀ।
ਜਿੰਨਾ ਕੁ ਲੇਵਾ ਤਿਆਰ ਕਰਿਆ, ਬਹੁਤ ਸੋਹਣਾ ਲੇਵਾ ਤਿਆਰ ਕਰਿਆ ਕਿ ਨਹੀਂ ਬਾਈ?
ਹਾਂ।
ਲੈ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਮਾੜੀ ਜੀ ਤੋਰ ਦੀ ਅੰਦਰ ਅੰਦਰ ਹੀ ਹੋਰ ਮੌਸਮ ਖਰਾਬ ਆ ਤੇ ਐਂ ਬਸ ਗੇੜਾ ਦਵਾ ਨੇ, ਕੋਈ ਚੱਕਰ ਨਹੀਂ।
ਤੋਰ ਦਨੇ ਇੱਥੇ ਜੀ, ਬਸ ਇੱਕ ਤਾਂ ਜਗ੍ਹਾ ਤੰਗ ਆਪਣੇ ਕੋਲ ਥੋੜੀ।
ਲੈ ਕਿਆ ਬਾਤ ਆ। ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਡਾਕਟਰ ਮੁੱਲ ਕਰਾਉਣਾ ਤਾਂ ਕੋਈ ਕਰਾ ਲੇ 85, ਕੋਈ ਕਰਾ ਲੇ 80। ਤੇ ਬਸ 70,000 ਦੀ ਵਹਿੜ ਦੇ ਦਿਆਂਗੇ ਜੀ।
70,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਬਾਈ ਜਿੱਡਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਮੁੱਲ ਰੱਖਿਆ ਬਾਈ ਨੇ।
ਸੰਭੀ ਪੁਲੀ ਫੁੱਲ ਵੱਡੀ, ਛੋਟੀ ਨਾ ਕੋਈ ਮੰਨ ਕੇ ਆਵੇ ਲੈ।
ਸਹੀ ਗੱਲ ਆ ਬਾਈ।
ਜਰਸੀ ਜਿਹੜੀ ਹੁੰਦੀ ਹੈ, ਛੋਟੀ ਨਹੀਂ ਹੈਗੀ ਇਹ।
ਛੋਟੀ ਬਾਕੀ ਜਾਨ ਵਾਲੀ ਆ ਕਰਮ ਵਾਲੀ ਦੀ ਪਲੀ ਵੀ ਆ।
ਉਹ ਨਹੀਂ ਹੈਗੀ ਇਹ। ਹਾਂ, ਬਾਕੀ ਜਾਨ ਦਾ ਬਈ ਆੜਤੀਆਂ ਸਰਾਣੇ ਕੀ ਪਈ ਆ ਚਾਰ ਚੁਫੇਰੋਂ।
ਸਹੀ ਗੱਲ ਆ ਬਾਈ, ਸਹੀ।
ਉੱਤੋਂ ਹੇਠ ਬਈ ਸਾਰੀ ਅਗਲਾ ਦੇਖ ਕੇ ਆਵਦੀ ਫੇਰ ਬਿਆਨਾ ਪਾਵੇ। ਥੱਲਿਓਂ ਥਣਾਂ ਦੀ ਗਲਤ ਹੋਈ ਗਾਂ ਵਾਲਾ ਛੱਡ ਕੇ ਬਿਆਨਾ ਲੈ ਜੇ ਆਪਦਾ।
ਸਹੀ ਗੱਲ ਆ ਬਾਈ।
ਉੱਤੋਂ ਸਾਰੀ ਅਗਲਾ ਨਿਰਖ ਵਰਖ ਲੈ ਬਾਈ ਆਪਦੀ।
ਸਹੀ ਆ ਬਾਈ, ਨਹੀਂ ਜ਼ਰੂਰੀ ਆ।
ਹਾਂ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾ ਕਿਸੇ ਵੀਰ ਨੂੰ
ਹਾਂ, ਜੇ ਛੋਟੀ ਹੋਵੇ ਤਾਂ ਵੀ ਅਗਲਾ ਕਹਦੇ ਵੀ ਥੱਲਿਓਂ ਛੋਟੀ ਆ ਭਾਈ।
ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।